ਆ ਵੱਡੀ ਚ ਪਾ ਦੇ ਨਿੱਕੀ ਜਿਹੀ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਜਿਹੜੀ ਅਸਲ ਮੈਂਸ ਹੈ ਨਾ, ਉਹਦਾ ਨਾ ਤਾਂ ਕੱਦ ਮਾਇਨੇ ਕਰਦਾ, ਨਾ ਉਹ ਮੈਂਸ ਮਾਇਨੇ ਕਰਦੀ ਹੈ ਵੀ ਹਰਿਆਣੇ ਦੀ ਹੈ ਕਿ ਪੰਜਾਬ ਦੀ ਹੈ। ਜਿਹੜੇ ਡੰਗਰ ਨੇ ਦੁੱਧ ਕੱਢਣਾ, ਉਹਨੇ ਦੁੱਧ ਕੱਢ ਏ ਦੇਣਾ। ਤੇ ਆਹ ਛੋਟੀ ਜਿਹੀ ਝੋਟੀ ਆ, ਹਜੇ ਕੱਲ੍ਹ ਬੱਚਾ ਮਰਿਆ, ਦੁੱਧ ਦੀਆਂ ਕਮਾਲਾਂ ਕਰਦੀ ਹੈ ਤੇ ਜਮੀ ਛੋਟੀ ਜਿਹੀ ਝੋਟੀ ਹੈ। ਤੇ ਭਾਅ ਵੀ ਕੁਛ ਨਹੀਂ, ਜਮੀ ਛੋਟਾ ਜਿਹਾ ਭਾਅ ਲਿਆ ਹੋਇਆ ਆਪਣਾ। ਸਵਾ ਸਵਾ ਦੇ ਗੇੜ ਦੀ ਲਈ ਤੀ, ਕੱਲ੍ਹ ਬੱਚਾ ਮਰ ਗਿਆ। ਬੱਚਾ ਮਰਨ ਕਰਕੇ ਚੱਲ ਮੈਂਸ ਅੱਜ ਪਹਾੜੇ ਪੈ ਗਈ। ਤੇ ਰਹੀ ਗੱਲ ਇਹਨਾਂ ਨੂੰ ਦੁੱਧ ਕਰਾਉਣ ਦੀ, ਦੁੱਧ ਜਿਹੜਾ ਬਾਈ ਪਸ਼ੂ ਵੱਧਦਾ ਨਾ, ਉਹ ਜਿਵੇਂ ਆਪਾਂ ਦਾਣਾ ਫੱਕਾ ਪਾਉਂਦੇ ਆ, ਉਹਦਾ ਜਿਹੜਾ ਟਾਈਮ ਟੇਬਲ ਹੈ ਸਹੀ ਉਹਨੂੰ ਖਵਾਉਣ ਦਾ ਤੇ ਉਹਨੂੰ ਦਾਣਾ ਪਾਉਣ ਦਾ, ਉਹ ਆਪਣੀ ਸਹੀ ਹੋਣਾ ਚਾਹੀਦਾ। ਸਹੀ ਕਿਵੇਂ ਹੋਊ? ਹੁਣ ਆਪਾਂ ਮੱਝ ਨੂੰ ਮੰਨ ਲਓ ਦਾਣਾ ਪਾਉਂਦੇ ਆ, ਕਈ ਵਾਰੀ ਤਾਂ ਆਪਾਂ ਚੱਕ ਕੇ ਖਲ ਖੰਡਾ ਛਿਲਕਾ ਕਣਕ ਦੀ ਲੇਟੀ ਤੇ ਲਾਈ ਰੱਖਦੇ ਆ, ਕਈ ਵਾਰੀ ਆਪਾਂ ਚਾਣਚੱਕ ਦਾਣਾ ਬਦਲ ਦਿੰਦੇ ਆ, ਵੀ ਜਿਵੇਂ ਨਾਲ ਟਵਾਣਾ ਜਾਂ ਬਣਾਈ ਫੀਡ, ਇੱਕਦਮ ਉਹਨੂੰ ਬੰਦ ਕਰ ਦੇਣਾ, ਦੂਜੇ ਨੂੰ ਪਾਉਣ ਲੱਗ ਜਾਂਦੇ ਆ। ਉਹਦੇ ਨਾਲ ਕੀ ਹੁੰਦਾ, ਪਸ਼ੂ ਦੁੱਧ ਤੇ ਚੱਲਦਾ ਚੱਲਦਾ ਚਾਣਚੱਕ ਜੰਪ ਮਾਰ ਜਾਂਦਾ ਵੀ ਕਿਉਂ ਦਾਣਾ ਜਦੋਂ ਨਵਾਂ ਲੱਗਦਾ। ਕਦੇ ਵੀ ਤੁਸੀਂ ਦਾਣਾ ਨੂੰ ਬਦਲਣਾ, ਮੰਨ ਲਓ ਤੁਸੀਂ ਨਵੀਂ ਫੀਡ ਚਾਲੂ ਕਰਨੀ ਹੈ, ਜਿਵੇਂ ਤਾਜ਼ੀ ਮੈਂਸ ਨੂੰ ਆਪਾਂ ਖਲ ਖੰਡਾ ਛਿਲਕਾ ਕਣਕ ਦੀ ਲੇਟੀ ਪਾਉਂਦੇ ਆ ਵਿੱਚ ਗੁੜ ਗੜ, ਉਹਨੂੰ ਜੇ ਤੁਸੀਂ ਬਦਲਣਾ ਤਾਂ ਉਹਦੇ ਨਾਲ ਜਿਹੜਾ ਦੂਜਾ ਦਾਣਾ ਉਹਨੂੰ ਅੱਧੀ ਕਿਲੋ ਤੋਂ ਸਟਾਰਟ ਕਰੋ। ਇਹਨੂੰ ਅੱਧੀ ਕਿਲੋ ਘਟਾ ਦਿਓ, ਉਹਨੂੰ ਅੱਧੀ ਕਿਲੋ ਤੋਂ ਪਾਉਣ ਲੱਗ ਜਾਓ, ਉਹਨੂੰ ਕਿਲੋ ਕਰ ਦਿਓ, ਇਹਨੂੰ ਕਿਲੋ ਘਟਾ ਦਿਓ, ਫਿਰ ਡੇਢ ਕਰ ਦਿਓ। ਵੀ 10-15 ਦਿਨਾਂ 'ਚ ਹੌਲੀ ਹੌਲੀ ਇਹ ਦਾਣਾ ਬੰਦ ਕਰਕੇ ਦੂਜਾ ਦਾਣਾ ਚਾਲੂ ਕਰਕੇ ਹੌਲੀ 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 ਵਧਾਓ। ਤੇ ਨਾਲ ਪਸ਼ੂ ਨੂੰ ਨੂਣ, ਮਿੱਠਾ ਸੋਡਾ, ਇਹੋ ਜਿਹਾ ਕੁਛ ਜ਼ਰੂਰ ਦਿੰਦੇ ਰਿਹਾ ਕਰੋ। ਹਲਦੀ ਦਾ ਚਮਚਾ, ਨੂਣ ਪਾਤਾ ਕਦੇ ਕਦੇ, ਨਿੰਬੂ ਸੱਤ ਥੋੜ੍ਹਾ ਬਹੁਤਾ ਪਾਤਾ, ਜਿਵੇਂ ਕਈ ਵਾਰੀ ਮੈਂਸ ਬਾਜ਼ਾਰ ਜਾਂ ਗੱਡੀ ਗੁੱਡੀ ਤੇ ਆਉਂਦੀ ਹੈ, ਕੋਈ ਲੈ ਕੇ ਆਉਂਦਾ, ਜਾਂ ਘਰ ਦੀ ਮੈਂਸ ਵੀ ਹੈ, ਤਾਂ ਥੋੜ੍ਹਾ ਬਹੁਤਾ ਇਹ ਸਮਾਨ ਡੇਗ ਦਿਆ ਕਰੋ, ਚਮਚਾ ਹਲਦੀ ਦਾ, ਚਮਚਾ ਨੂਣ ਦਾ, ਥੋੜ੍ਹਾ ਬਹੁਤਾ ਨਿੰਬੂ ਸੱਤ ਪਾਤਾ ਤੇ ਗੁੜ ਗੜ ਡੇਗਦੇ ਰਿਹਾ ਕਰੋ। ਜਿਵੇਂ ਹੁਣ ਠੰਡ ਆ ਗਈ, ਪਾਈਆ ਅਸਰ ਹਨਾ, ਤੇ ਹੌਲੀ ਹੌਲੀ ਇਹਨੂੰ ਦਾਣਾ ਵਧਾਉਣ ਦੇ ਵਾਸਤੇ ਕੀੜੇ ਵਾਲੀ ਗੋਲੀ ਸਹੀ ਟਾਈਮ ਤੇ ਦਿਓ, 3 ਮਹੀਨਿਆਂ ਬਾਅਦ ਗੋਲੀ ਦਿਓ ਤੇ 3 ਮਹੀਨਿਆਂ ਬਾਅਦ ਲਿਕੁਇਡ ਦਵਾਈ ਦਿਓ। ਗੋਲੀ ਵੀ ਨਾ ਲਗਾਤਾਰ, ਜਿਵੇਂ ਕਈ ਬੰਦੇ ਆਹ ਹੁਣ ਐਤਕੀਂ ਗੋਲੀ ਦਿੱਤੀ, ਅਗਲੀ ਵਾਰੀ ਫੇਰ ਗੋਲੀ ਦਿੱਤੀ, ਬਦਲਦੇ ਰਹੋ। ਕੀੜਿਆਂ ਵਾਲੀ ਗੋਲੀ ਵੀ ਇੱਕ ਵਾਰੀ ਗੋਲੀ, ਇੱਕ ਵਾਰੀ ਲਿਕੁਇਡ। ਤੇ ਸਹੀ ਟਾਈਮ ਤੇ ਦਾਣਾ ਇਹਨਾਂ ਨੂੰ ਸਵੇਰੇ ਸ਼ਾਮ ਚੋਣ ਦੇ ਟਾਈਮ ਪਾਓ, ਦਿਨੇ ਕੋਈ ਲੋੜ ਨਹੀਂ। ਤੇ ਆਪਾਂ ਕੀ ਕਰਦੇ ਹਾਂ, ਦੁਪਹਿਰੇ ਠੋਕ ਤਾ ਦੱਬਵਾਂ ਤੇ ਉੱਧਰੋਂ ਤੜਕੇ ਦੱਬਵਾਂ, ਦਿਨੇ ਕੱਖ ਮੂਹਰੇ, ਆਥਣੇ ਵੀ ਕੱਖ ਮੂਹਰੇ, ਵੀ ਮਤਲਬ ਡੰਗਰਾਂ ਨੂੰ ਕੱਖਾਂ ਤੱਕ ਉਲਝਾ ਕੇ ਰੱਖਦੇ ਹਾਂ।
ਇੰਨੀ ਤੂੜੀ ਪਾਓ, ਇੰਨਾ ਹੀ ਦਾਣਾ ਪਾਓ ਇੱਕ ਟਾਈਮ, ਇੱਕ ਟਾਈਮ ਇੰਨੀ ਕੱਖ ਪਾਓ, ਇੰਨੀ ਮਤਲਬ ਉਹਨੂੰ ਸੁੱਕਾ ਦਾਣਾ ਪਾ ਦਿਓ। ਕਦੇ ਸੁੱਕਾ ਦਾਣਾ ਖਵਾਤਾ, ਕਦੇ ਗਿੱਲਾ ਦਾਣਾ ਖਵਾਤਾ, ਐਵੇਂ ਹੀ ਤੁਹਾਡਾ ਡੰਗਰ ਆਟੋਮੈਟਿਕ ਦੁੱਧ ਤੇ ਚੱਲਣ ਲੱਗ ਜੂਗਾ। ਤੇ ਗੁੜ ਗੜ ਦਾ ਹੱਥ ਪੱਲਾ ਵਿੱਚ ਦੀ, ਕਿਉਂ ਜਦੋਂ ਆਪਾਂ ਆਪ ਸਾਵਾਂ ਬੰਦਾ ਮਾਲਕ ਹੁੰਦਾ, ਡੰਗਰ ਨੂੰ ਪਤਾ ਹੁੰਦਾ ਵੀ ਆਹ ਮੇਰਾ ਮਾਲਕ ਹੈ। ਤੁਸੀਂ ਜੇ ਖੁਰਲੀ 'ਚ ਵੀ ਹੱਥ ਫੇਰੋਗੇ ਪਸ਼ੂ ਦੇ, ਮਾੜਾ ਮੋਟਾ ਹੱਥ ਪੱਲਾ ਫੇਰੋਗੇ, ਇਸ ਚੀਜ਼ ਨਾਲ ਵੀ ਡੰਗਰ ਦੁੱਧ ਵੱਧਦਾ ਹੈ। ਕਿਉਂ ਮਾਲਕ ਦਾ ਤਾਂ ਇੱਕ ਹੱਥ ਮਾਰੀ ਹੁੰਦਾ। ਆਪਾਂ ਕਈ ਵਾਰੀ ਛੱਡ ਦਿੰਦੇ ਵੀ ਚੱਲ ਆਪਣੇ ਬੰਦੇ ਕਰ ਰਹੇ ਨੇ। ਬਹੁਤ ਜ਼ਰੂਰੀ ਆ ਆਪਦਾ ਵਿੱਚ ਗੇੜਾ ਦੇਣਾ, ਦੇਖਣਾ ਵੀ ਕੋਈ ਪਸ਼ੂ ਦਾ ਥਣ, ਕੋਈ ਮੈਂਸ ਬਿਮਾਰ ਠਮਾਰ ਤਾਂ ਨਹੀਂ, ਕੋਈ ਕੰਨ ਤਾਂ ਨਹੀਂ ਡਿੱਗੇ ਹੋਏ, ਤੇ ਸਹੀ ਢੰਗ ਦੇ ਹਿਸਾਬ ਨਾਲ ਦਾਣਾ ਖਵਾਓ। ਜ਼ਿਆਦੇ ਨਜਾਇਜ਼ ਦਾਣਾ ਵੀ ਨਾ ਡੇਗੋ। ਕਈ ਬੰਦੇ 8-8, 10-10 ਕਿਲੋ ਦਾਣਾ, ਜ਼ਿਆਦੇ ਵੀ ਨਹੀਂ, ਲਿਮਟ ਅਨੁਸਾਰ ਦਾਣਾ ਪਾਓ, ਟਾਈਮ ਟੂ ਟਾਈਮ ਦਾਣਾ ਪਾਓ, ਟਾਈਮ ਟੂ ਟਾਈਮ ਕੀੜਿਆਂ ਵਾਲੀ ਦਵਾਈ ਦਿਓ, ਟਾਈਮ ਟੂ ਟਾਈਮ ਇਹਨਾਂ ਨੂੰ ਦੂਜਾ ਸਮਾਨ ਦਿੰਦੇ ਰਹੋ। ਮਾੜਾ ਮੋਟਾ ਖੋਲ ਖਲਈਆ ਜ਼ਰੂਰੀ ਹੈ ਪਸ਼ੂਆਂ ਨੂੰ, ਤੇ ਉਸ ਦੇ ਵਾਸਤੇ ਆਪਾਂ ਇੱਕ ਵੀਡੀਓ ਅੱਡ ਪਾਵਾਂਗੇ। ਸਤਿ ਸ਼੍ਰੀ ਅਕਾਲ।